ਹੈ ਨੰਬਰ।
ਤੂੰ ਮੇਰੀ ਫੋਟੋ ਖਿੱਚਦਾ।
ਹੈ ਆ ਇਹਦਾ ਆ ਭਾਈ ਦਾ ਨਾਂ ਸਾਨੀ ਹੈ। ਕਾਇ ਕਿੱਲੇ ਤੇਰੇ ਕੋਲ ਜ਼ਮੀਨ ਉੱਥੇ?
ਵਾਹ ਬਈ ਵਾਹ।
ਨਾ, ਪਲਾਟ ਕਿੰਨੇ ਆ ਜਗਰਾਵਾਂ ਚ?
ਨਾ ਵੀ ਰੁਪਏ ਮੇਰੇ ਕੋਲ ਕੋਈ ਨਹੀਂ ਹੈਗਾ।
ਉਹ ਨਹੀਂ।
ਤੇਰਾ ਤਾਂ ਉਹਦੇ ਵਾਲਾ ਕੰਮ ਹੋ ਗਿਆ ਤੇਰੇ।
ਉਹ ਨਹੀਂ, ਕੁਛ ਨਹੀਂ, ਉਹ ਕੁਛ ਨਹੀਂ।
ਮਨਪ੍ਰੀਤ ਵਾਲਾ।
ਤੈਨੂੰ ਕੋਈ ਜੇਲ੍ਹ ਨਹੀਂ ਹੁੰਦੀ ਹੈ, ਕੁਛ ਨਹੀਂ। ਦੱਸਤਾ ਸੀ ਕਾਇ ਪਲਾਟ ਆ ਤੇਰੇ ਕੋਲੇ?
ਮੇਰੀ ਸਾਰੀ ਜ਼ਮੀਨ ਪਲਾਟਾਂ 'ਚ ਆ।
ਅੱਛਾ, ਤਾਂ ਤਾਂ ਅਮੀਰ ਬੰਦਾ। ਇੱਥੇ ਹੁਣ ਤੂੰ ਦਿਹਾੜੀ ਕਰਦਾ ਹੈ ਨਾ?
ਹਾਂ, ਇੱਥੇ ਮੈਂ ਦਿਹਾੜੀ ਕਰਦਾ।
ਚੱਲ ਠੀਕ। ਹਾਂ, ਇੱਧਰ ਬਾਬਾ ਜਮੇਰ ਸਿੰਘ ਜੀ ਬੈਠੇ ਆ।
ਹਾਂ।
ਤੁਹਾਡਾ ਕੀ ਕਾਰੋਬਾਰ ਸੀ ਜੀ ਉੱਥੇ ਇੰਡੀਆ?
ਮੈਂ ਮੈਸਾਂ ਚਾਰਦਾ ਸੀ।
ਮੈਸਾਂ ਚਾਰਦਾ। ਆ ਗਰੇਵਾਲ ਸਾਹਿਬ ਬੈਠੇ ਆ। ਹਾਂਜੀ।
ਸੜਕਾਂ ਦੀ ਸਫਾਈ ਕਰਦੇ ਸੀ।
ਤਾਰ ਵਿਭਾਗ 'ਚ ਕੰਮ ਕਰਦੇ ਰਹੇ ਆ ਇਹ, ਹੈਨਾ?
ਆ ਡਾਕਟਰ ਸਾਹਿਬ ਕਰ ਮੂੰਹ ਇਹਨੂੰ।
ਇੱਧਰ ਡਾਕਟਰ ਸਾਹਿਬ ਆ ਗਏ। ਹਾਂਜੀ।
ਲੈ ਆ ਗਿਆ।
ਹਾਂਜੀ, ਕਿਹੜੇ ਪਿੰਡ ਡਾਕਟਰੀ ਕਰਦੇ ਸੀ?
ਮੈਂ ਸੀਗਾ ਜੀ ਪੁੱਟੇ, GAD Putta,
ਅਜਮੇਰ ਦੇ ਫੋਟੋ ਕੀ ਦੀ ਦੇਖ ਉਧਰ ਉਹ।
ਹਾਂਜੀ।
ਗੌਰਮੈਂਟ ਆਯੁਰਵੈਦਿਕ ਡਿਸਪੈਂਸਰੀ ਪੁੱਟਾ।
ਹਾਂਜੀ।
GAD Dhaul Kalan ਵੀ ਕੀਤੀ ਹੈ ਜੀ।
ਆਯੁਰਵੈਦਿਕ 'ਚ ਕੰਮ ਕਰਦੇ ਸੀ?
ਹਾਂਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਹੀ ਤਾਂ ਸਰਾਜੀਤ ਖਾਓਗੇ ਤੁਹਾਨੂੰ।
ਤੇ ਇੱਧਰ ਬੈਠੇ ਹੈਗੇ ਆਪਣੇ, ਕੀ ਨਾਂ ਤੁਹਾਡਾ ਬਾਈ ਜੀ?
ਮੇਰਾ ਜੈ ਸਿੰਘ।
ਜੈਬ ਸਿੰਘ। ਕੀ ਕਾਰੋਬਾਰ ਕਰਦੇ ਸੀ ਇੰਡੀਆ?
ਖੇਤੀ ਕਰਦਾ ਸੀ।
ਖੇਤੀ। ਅੱਛਾ, ਇੱਥੇ ਕਿਵੇਂ ਆ ਗਏ?
ਇੱਥੇ ਵੀ ਬਸ ਦਿਹਾੜੀ ਵੀ ਕਰਦੇ ਆ।
ਨਾ ਨਾ, ਇਹਦੇ ਟਰਾਂਸਪੋਰਟ ਹੈ ਇਹਦੀ।
ਆ ਨੰਬਰਦਾਰ ਸਾਹਿਬ ਅਮਰ ਸਿੰਘ ਸ਼ੀਨਾ। ਪਿੰਡ ਕਿਹੜਾ ਤੁਹਾਡਾ?
ਪਿੰਡ ਰਸੂਲਪੁਰ ਜੱਡੀ।
ਰਸੂਲਪੁਰ ਜੰਡੀ। ਉੱਥੇ ਨੰਬਰਦਾਰੀ ਕਰਦੇ ਸੀ ਜੱਦੀ ਪੁਰਸ਼ੀ।
ਹਾਂ, ਜੱਦੀਪੁਰ।
ਇੱਥੇ ਧੀਆਂ ਪੁੱਤਾਂ ਨੇ ਸੁਰਗਾਂ 'ਚ ਵਾੜਤੇ। ਹਾਂਜੀ, ਆਹ ਭਾਈ ਸਾਹਿਬ ਨਵੇਂ ਹੀ ਆਏ ਆ, ਇਹਨਾਂ ਦੇ ਰਿਸ਼ਤੇਦਾਰੀ ਹੈ। ਤੁਸੀਂ ਕੀ ਕੰਮ ਕਰਦੇ ਸੀ ਇੰਡੀਆ ਜੀ?
ਉੱਥੇ ਮੈਂ ਸਰਵਿਸ ਕਰਦਾ ਸੀਗਾ ਜੀ।
ਆਪਣੇ ਪ੍ਰਿੰਸੀਪਲ ਸੀਗੇ?
ਨਹੀਂ, ਅਕਾਊਂਟੈਂਟ ਸੀਗਾ ਆਪਣੇ।
ਕਾਲਜ ਦੇ ਵਿੱਚ?
ਹਾਂ, ਕਾਲਜ।
ਅਕਾਊਂਟੈਂਟ। ਅੱਛਾ ਅੱਛਾ।
ਹਾਂਜੀ ਹਾਂਜੀ। ਨਾਨਕ ਕਾਲਜ।
ਗੁਰੂ ਨਾਨਕ ਕਾਲਜ।
ਇੱਥੇ ਦਾਣਾ ਪਾਣੀ ਲੈ ਆਇਆ ਜੀ।
ਦਾਣਾ ਪਾਣੀ, ਚਲੋ ਠੀਕ ਹੈ ਸਾਰੇ।
ਦਾਣਾ ਪਾਣੀ ਲੈ ਆਇਆ।
ਹਾਂਜੀ।
ਗੁਰੂ ਨਾਨਕ ਕਾਲਜ ਕਿਹੜਾ ਜੀ?
ਮੋਗੇ।
ਮੋਗੇ ਆ।
ਹਾਂਜੀ, ਤੁਹਾਡਾ ਨਾਂ ਕੀ ਹੈ ਜੀ?
ਨੇਤਰ।
ਨੇਤਰ ਸਿੰਘ। ਪਿੱਛੇ ਕੀ ਕਰਦੇ ਸੀ ਇੰਡੀਆ?
ਪਿੱਛੇ ਕਰਨਾ ਖੇਤੀ ਉਹ ਕਰਦੇ ਤੇ ਮੈਂ ਹਰ ਜਮੇਰ ਦਾ।
ਇੱਥੇ ਕਿਹਨੇ ਮੰਗਾਈ, ਕੁੜੀ ਨੇ ਕਿ ਮੁੰਡੇ ਨੇ?
ਕੁੜੀ ਨੇ।
ਕੁੜੀ ਨੇ ਮੰਗਾ ਤੇ ਸੁਰਗਾਂ 'ਚ ਪਾਤੇ।
ਐਨ ਪੂਰੇ ਸਵਰਗਾਂ 'ਚ।
ਓਏ ਆ ਮਾਰ ਦੀ ਖਿੱਚ ਜਿਹੜਾ ਸੁਰਗਾਂ 'ਚ ਵੱਧ ਆਇਆ।
ਆਲਾ ਸਾਡੇ ਮਾਂਗਟ ਭਾਈ ਰਾਏ ਸਿੰਘ ਮਾਂਗਟ ਨਾਂ।
ਹਾਂ। ਹਾਂ।
ਤੁਸੀਂ ਪਹਿਲਾਂ ਦੁਬਈ ਗਏ ਸੀ?
ਹਾਂ ਜੀ, ਲਾਏ ਤਿੰਨ ਚਾਰ।
ਕਿੰਨੇ ਸਾਲ? 3-4 ਸਾਲ ਦੁਬਈ। ਅੱਛਾ, ਤੇ
ਫਿਰ ਇਹ ਬੰਗਲਾਦੇਸ਼ ਵੀ ਰਿਹਾ।
ਹੁਣ ਫਿਰ ਕੈਨੇਡਾ ਲੁੱਟਣ ਆ ਗਏ ਹੈ। ਹਾਂ, ਇੱਧਰ ਬਾਈ ਜੀ ਖੜੇ ਆ ਆਪਣੇ ਸਿੱਧੂ ਸਾਹਿਬ, ਬਲਦੇਵ ਸਿੰਘ ਸਿੱਧੂ ਮੋਗੇ ਵਾਲੇ। ਤੁਸੀਂ ਪਿੱਛੇ ਸੀਗੇ ਟਰੱਕ ਚਲਾਉਂਦੇ?
ਹਾਂਜੀ।
ਕਿੱਥੇ ਚਲਾਇਆ, ਯੂਪੀ ਚ?
ਯੂਪੀ, ਬਿਹਾਰ, ਕਲਕੱਤਾ।
ਬਿਹਾਰ, ਕਲਕੱਤਾ, ਬੱਲੇ ਬੱਲੇ। ਆ ਸਾਡੇ ਫੌਜੀ ਭਾਈ ਸਾਹਿਬ ਆ ਗਏ। ਹਾਂ ਜੀ, ਤੁਸੀਂ ਫੌਜ ਚ ਨੌਕਰੀ ਕਿੱਥੇ ਕਿੱਥੇ ਕੀਤੀ?
ਹਾਂਜੀ ਹਾਂ, ਫਿਰੋਜ਼ਪੁਰ, ਸ੍ਰੀਨਗਰ, ਜੰਮੂ ਕਸ਼ਮੀਰ ਤੇ ਬਾਕੀ ਆਪਣਾ ਇੱਧਰ ਯੂਪੀ, ਲਖਨਊ, ਮਥੁਰਾ, ਆਗਰਾ, ਗਵਾਲੀਅਰ, ਇਹਦਾ ਏਰੀਆ ਸਾਰਾ।
ਅੱਛਾ। ਅੱਛਾ। ਅੱਛਾ ਅੱਛਾ, ਫੇਰ ਬਾਅਦ ਚ ਬੈਂਕ 'ਚ ਵੀ ਨੌਕਰੀ ਕੀਤੀ?
ਹਾਂ, ਬੈਂਕ 'ਚ ਵੀ ਕੀਤੀ।
ਫੇਰ ਛੱਡਤੀ ਹੈ?
ਛੱਡਤੀ ਆ।
ਚਲੋ।
ਫਿਰ ਸਮਾਪਤੀ ਹੋ ਕੇ ਇੱਥੇ ਆ ਗਏ।
ਅੱਛਾ ਅੱਛਾ ਅੱਛਾ, ਇਹ ਹੁਣ ਲੰਚ ਕਰਕੇ ਹਟੇ ਆ ਜੀ, ਤੇ ਹੁਣ ਇਹ ਕੈਂਚੀਆਂ ਤਿੱਖੀਆਂ ਕਰੀ ਜਾਂਦੇ ਆ ਤੇ ਬੇਰੀ ਵੱਢਣੀ ਆ ਹੁਣ। ਹਾਂ।
ਮੈਂ ਕਹੇ ਐਸਡੀਓ ਸਾਹਿਬ ਨੇ ਮੈਂ ਕਿਹਾ ਟੈਲੀਫੋਨ ਐਕਸਚੇਂਜ ਇਹਨਾਂ ਨੇ ਤਿਆਰ ਕੀਤੀ ਸੀ।
ਆ ਹੈ।
ਆ ਬੰਦੇ ਉੱਠਦੇ ਦੇਖ ਲਓ।
ਹਾਂ
ਮੇਰਾ ਤਾਂ ਤੂੰ ਸਿਰੇ ਹੀ ਲਾਤੀ, ਤੇਰੀ ਫੋਟੋ ਹੀ ਹੋਰ ਕਹੇ ਕਰਤੀ।
ਕੋਈ ਨਹੀਂ, ਕੋਈ ਨਹੀਂ।
ਸਾਰੇ ਸਿੱਧੇ ਹੀ ਆ।
ਆਹ ਸਾਰਿਆਂ ਦੇ ਬਕਸੇ ਦੇਖੋ ਪੁੱਠੇ ਸਿੱਧੇ,
ਹਾਂ,
ਸਾਰੇ ਸਿੱਧੇ ਹੀ ਆ।
ਪੁੱਠੇ ਸਿੱਧੇ ਬਕਸੇ ਸਾਰਿਆਂ ਦੇ, ਦਿਹਾੜੀ ਕਰਨ ਵਾਲਿਆਂ ਦੇ।
ਆਹ ਲੰਚ ਕਿੱਟਾਂ ਪਈਆਂ ਇਹਨਾਂ ਦੀਆਂ। ਆਹ ਸਾਬਣ ਵਾਲੀ ਬਾਲਟੀ ਵਿੱਚ ਲੰਚ ਲੈ ਕੇ ਆਇਆ ਇੱਕ ਭਾਈ।
ਲਿਆ ਦਿਓ ਜੀ।
ਹਾਂਜੀ, ਚਲੋ ਭਾਈ, ਲੰਚ ਕਰ ਲਿਆ ਤੇ ਟਾਈਮ ਹੋ ਗਿਆ, ਆਪਾਂ ਚੱਲੀਏ ਕੰਮ ਤੇ।